ਇਹ ਸਾਰਾ ਘਟਨਾ ਇਹ ਪ੍ਰਕਾਸ਼ ਸਿੰਘ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਜੇ ਤਨਖਾਹੀਆ ਕਰਾਰ ਦਿੱਤੇ ਉਹਦੇ ਪਿੱਛੇ ਕਾਰਨ ਹੈ, ਤਨਖਾਹੀਆ ਕਰਾਰ ਦੇ ਦਿੱਤੇ ਗਏ ਆ ਉਹ। ਹੋਰ ਬਹੁਤ ਸਾਰੀਆਂ ਗੱਲਾਂ ਸਰਸੇ ਵਾਲੀ ਫਿਲਮ ਚਲਾਈ ਗਈ ਇੱਥੇ ਕਰਕੇ ਉਹਨਾਂ ਨੇ ਬਹੁਤ ਲੰਮਾ ਦਿੱਤਾ ਤੇ ਸਪੀਕਰ ਨੂੰ ਕਿਹਾ ਕਿ ਇਹਦੀ ਜੇ ਤੁਸੀਂ ਕਹੋਗੇ ਮੈਂ ਤੁਹਾਡੇ ਕੋਲੇ ਮੇਰੀ ਰਿਪੋਰਟ ਲਿਆ ਕੇ ਪੇਸ਼ ਕਰ ਸਕਦਾ ਹਾਂ। ਭਗਵੰਤ ਮਾਨ ਕਹਿੰਦੇ ਕਿ ਡੇਰੇ ਸਿਰਸੇ ਵਾਲੇ ਬੇਅਦਬੀ ਦੇ ਮਾਮਲੇ ਵਿੱਚ ਸਾਡੇ ਕੋਲੇ ਬੜੇ ਪੁਖਤਾ ਸਬੂਤ ਆਏ ਆ, ਅਸੀਂ ਉਹਨਾਂ ਸਬੂਤਾਂ ਦੇ ਮੱਦੇਨਜ਼ਰ ਡੇਰੇ ਸਿਰਸੇ ਵਾਲੇ ਦੇ ਖਿਲਾਫ ਕੇਸ ਚਲਾਉਣ ਦੀ ਇਜਾਜ਼ਤ ਦੇ ਰਹੇ ਹਾਂ। ਜੇਕਰ ਉਹਨਾਂ ਨੇ ਉੱਪਰੋਂ ਕੋਈ ਫੈਸਲਾ ਹੋ ਗਿਆ ਵੀ ਭਾਈ ਇੱਦਾਂ ਨਾ ਕਰੋ ਤੁਸੀਂ, ਅਸੀਂ ਵੋਟਾਂ ਤੁਹਾਨੂੰ ਹੀ ਪਵਾ ਦਾਂਗੇ, ਜੇ ਗੱਲ ਕੋਈ ਹੋ ਗਈ ਤਾਂ ਸ਼ਾਇਦ ਉਹ ਸਾਈਨ ਲਟਕ ਜਾਣ।
ਆਮ ਆਦਮੀ ਪਾਰਟੀ ਦੇ ਵਿਧਾਇਕ Kunwar Vijay Pratap Singh ਨੇ ਬੇਅਦਬੀ ਦੇ ਮਾਮਲੇ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਬੋਲ ਕੇ ਨਵੀਂ ਚਰਚਾ ਛੇੜ ਦਿੱਤੀ ਹੈ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਗਏ ਨੇ। ਅਕੀਦਤ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੱਦਾ ਕੀ ਰੰਗ ਲਵੇਗਾ?
Kunwar Vijay Pratap Singh ਨੇ ਮੁੱਦਾ ਚੁੱਕਿਆ। Kunwar Vijay Pratap Singh ਐਮਐਲਏ ਨੇ ਜੀ ਆਮ ਆਦਮੀ ਪਾਰਟੀ ਦੇ, ਸਾਬਕਾ ਪੁਲਿਸ ਅਧਿਕਾਰੀ ਨੇ। ਉਹਨਾਂ ਨੇ ਜਾਂਚ ਕੀਤੀ ਸੀਗੀ ਬੇਅਦਬੀ ਮਾਮਲਿਆਂ ਦੀ। ਉਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਮਾਮਲਾ ਹੈਗਾ ਮਾਫੀ ਵਾਲਾ, ਇਹ ਤਾਂ ਸਵਾਮੀ ਅਗਨੀਵੇਸ਼ ਨੇ ਸ਼ੁਰੂ ਕਰਤਾ ਸੀਗਾ। ਤਰਲੋਚਨ ਸਿੰਘ ਜਿਹੜਾ ਹੈਗਾ ਉਸਨੇ ਇਹ ਗਵਾਹੀ ਦਿੱਤੀ ਸੀ ਆ ਕੇ ਕਿ ਅਗਨੀਵੇਸ਼ ਨੇ ਮਾਫੀ ਵਾਲਾ ਕੰਮ ਸ਼ੁਰੂ ਕਰਤਾ ਸੀਗਾ। ਉਸ ਤੋਂ ਬਾਅਦ ਕਹਿੰਦੇ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਖਿਲਰੇ, ਚੋਰੀ ਹੋਏ ਗੁਰੂ ਗ੍ਰੰਥ ਸਾਹਿਬ, ਤੇ ਉਸ ਤੋਂ ਬਾਅਦ ਫਿਰ ਪੂਰਾ ਘਟਨਾਕ੍ਰਮ ਚੱਲਿਆ, ਗੋਲੀਆਂ ਚੱਲੀਆਂ, ਦੋ ਸਿੰਘ ਸ਼ਹੀਦ ਹੋ ਗਏ। ਉਹਨੇ ਜਾਂਚ ਕੀਤੀ, ਉਹਦੇ ਵਿੱਚ ਉਹਨੇ ਕਿਹਾ ਕਿ ਮਾਫੀ ਵਾਲਾ ਸਿਸਟਮ ਪ੍ਰਕਰਨ ਜਿਹੜਾ ਹੋਇਆ ਉਹ ਬਾਨਵੇਂ ਲੱਖ ਦੇ ਇਸ਼ਤਿਹਾਰ ਦੇ ਤੇ ਸ਼੍ਰੋਮਣੀ ਕਮੇਟੀ ਨੇ ਮਾਫੀ ਨੂੰ ਸਹੀ ਠਹਿਰਾਉਣ ਵਾਸਤੇ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਇਹ ਸਾਰਾ ਘਟਨਾ ਇਹ ਪ੍ਰਕਾਸ਼ ਸਿੰਘ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਜੇ ਤਨਖਾਹੀਆ ਕਰਾਰ ਦਿੱਤੇ ਉਹਦੇ ਪਿੱਛੇ ਕਾਰਨ ਹੈ, ਤਨਖਾਹੀਆ ਕਰਾਰ ਦੇ ਦਿੱਤੇ ਗਏ ਆ ਉਹ। ਹੋਰ ਬਹੁਤ ਸਾਰੀਆਂ ਗੱਲਾਂ ਸਰਸੇ ਵਾਲੀ ਫਿਲਮ ਚਲਾਈ ਗਈ ਇੱਥੇ ਕਰਕੇ ਉਹਨਾਂ ਨੇ ਬਹੁਤ ਲੰਮਾ ਦਿੱਤਾ ਤੇ ਸਪੀਕਰ ਨੂੰ ਕਿਹਾ ਕਿ ਇਹਦੀ ਜੇ ਤੁਸੀਂ ਕਹੋਗੇ ਮੈਂ ਤੁਹਾਡੇ ਕੋਲੇ ਮੇਰੀ ਰਿਪੋਰਟ ਲਿਆ ਕੇ ਪੇਸ਼ ਕਰ ਸਕਦਾ ਹਾਂ। ਇਹ ਗੱਲ ਉਹਨੇ Kunwar Vijay Pratap Singh ਨੇ ਆਖੀ। ਤੇ ਉਸ ਤੋਂ ਬਾਅਦ ਭਗਵੰਤ ਮਾਨ ਨੇ ਫਿਰ ਦਿੱਤਾ ਉਹਦਾ ਜਵਾਬ। ਭਗਵੰਤ ਮਾਨ ਕਹਿੰਦੇ ਕਿ ਡੇਰੇ ਸਿਰਸੇ ਵਾਲੇ ਬੇਅਦਬੀ ਦੇ ਮਾਮਲੇ ਵਿੱਚ ਸਾਡੇ ਕੋਲੇ ਬੜੇ ਪੁਖਤਾ ਸਬੂਤ ਆਏ ਆ। ਪ੍ਰਤਾਪ ਸਿੰਘ ਬਾਜਵਾ ਗੱਲ ਰੱਖੀ ਨਾ, ਪ੍ਰਤਾਪ ਸਿੰਘ ਬਾਜਵਾ ਨੇ ਵੀ ਗੱਲ ਰੱਖੀ ਸੀ ਇਹ ਵੀ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੇ ਉਹ ਕਹਿੰਦੇ ਆ ਕਿ ਸਾਡੇ ਕੋਲੇ ਬੜੇ ਅਹਿਮ ਪ੍ਰਾਪਤ ਸਬੂਤ ਆਏ ਨੇ, ਅਸੀਂ ਉਹਨਾਂ ਸਬੂਤਾਂ ਦੇ ਮੱਦੇਨਜ਼ਰ ਡੇਰੇ ਸਿਰਸੇ ਵਾਲੇ ਦੇ ਖਿਲਾਫ ਕੇਸ ਚਲਾਉਣ ਦੀ ਇਜਾਜ਼ਤ ਦੇ ਰਹੇ ਹਾਂ। ਦਿੱਤੀ ਨਹੀਂ ਸੀ ਹੁਣ ਤੱਕ, ਅਸੀਂ ਦੇ ਰਹੇ ਹਾਂ ਇਜਾਜ਼ਤ। ਤੇ ਉਹ ਸਰਸੇ ਵਾਲੇ ਦੇ ਖਿਲਾਫ ਕੇਸ ਚੱਲੇਗਾ ਹੁਣ। ਭਗਵੰਤ ਮਾਨ ਨੇ ਗੱਲ ਇਹ ਆਖੀ, ਸਰਸੇ ਵਾਲੇ ਡੇਰੇ ਮੁਖੀ ਦੇ ਖਿਲਾਫ ਹੁਣ ਕੇਸ ਚੱਲੇ, ਇੱਕ ਹੋਰ ਕੇਸ ਚੱਲੇਗਾ। ਇਸ ਗੱਲ ਨੂੰ ਤੁਸੀਂ ਸਹਿਜ ਲੈ ਰਹੇ ਹੋ, ਮੈਂ ਸਹਿਜ ਨਹੀਂ ਲੈ ਰਿਹਾ। ਮੈਂ ਇਸ ਗੱਲ ਨੂੰ ਇੱਕ ਹੋਰ ਸਿਆਸੀ ਤੌਰ ਤੇ ਕੀਤੀ ਜਾ ਰਹੀ ਗੱਲ ਹੀ ਕਹਿ ਰਿਹਾ ਨੂੰ ਮੈਂ। ਹੁਣ ਤੱਕ ਹੁਣ ਤੱਕ ਤਾਂ ਫਾਈਲ ਤੇ ਸਾਈਨ ਹੋ ਜਾਣੇ ਚਾਹੀਦੇ ਸੀ ਸਰਸੇ ਵਾਲੇ ਦੇ ਖਿਲਾਫ ਕੇਸ ਦਰਜ ਕਰਨ ਦੇ, ਹੁਣੇ ਕਿਉਂ ਸਾਈਨ ਫਾਈਲ ਤੇ ਹੋ ਰਹੇ ਨੇ? ਪ੍ਰਤਾਪ ਸਿੰਘ ਬਾਜਵਾ ਵੀ ਕਿਉਂ ਗੱਲ ਕਰ ਰਿਹਾ ਹੁਣ ਵੀ ਉਹਦੇ ਖਿਲਾਫ ਤੁਸੀਂ ਕਾਰਵਾਈ ਨਹੀਂ ਕਰ ਰਹੇ? ਉਹ ਉਹ ਕੀ ਕਰ ਰਿਹਾ ਗੱਲ? ਕੀ ਇਹ ਮਾਮੂਲੀ ਗੱਲਾਂ ਨੇ? ਵਿਧਾਨ ਵਿਧਾਨ ਸਭਾ ਦੇ ਆਖਰੀ ਦਿਨ ਸੈਸ਼ਨ ਦੇ ਵਿੱਚ ਇਹ ਗੱਲਾਂ ਹੋਈਆਂ, ਮਾਮੂਲੀ ਗੱਲਾਂ ਹੋਈਆਂ ਨੇ? ਬਿਲਕੁਲ ਨਹੀਂ ਹੋਈਆਂ। ਇਹਦੇ ਪਿੱਛੇ ਹੈ ਹਰਿਆਣੇ ਦੀ ਚੋਣ, ਹਰਿਆਣਾ ਦੀ ਚੋਣ। ਹੁਣੇ ਕੱਲ ਕੱਲ ਹੀ ਗਏ ਨੇ, ਮੈਂ ਕਿਹਾ ਕੱਲ ਪਰਸੋਂ ਹੀ ਗਿਆ ਉੱਥੇ ਰਾਮ ਰਹੀਮ ਜੇਲ੍ਹ ਦੇ ਵਿੱਚ।
ਹੂੰ
ਜੇਲ੍ਹ ਚੋਂ ਚੋਣਾਂ ਤੋਂ ਪਹਿਲਾਂ ਫਿਰ ਵੀ ਬਾਹਰ ਆ ਸਕਦਾ ਉਹ, ਕੋਈ ਦਿੱਕਤ ਦੀ ਗੱਲ ਨਹੀਂ। ਤੇ ਇਹ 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 ਪਿੱਛੇ ਉਹ ਅਸਲ 'ਚ ਉਸ ਉਸ ਦੇ ਉੱਪਰ ਇੱਕ ਦਾਬਾ ਪਾਉਣ ਵਾਸਤੇ ਸਰਸੇ ਵਾਲੇ ਦੇ ਉੱਪਰ ਹੁਣ ਸਾਈਨ ਹੋਣਗੇ। ਬਲਕਿ ਉਸ ਬੰਦੇ ਨੂੰ ਵੋਟਾਂ ਦਾ ਇੱਕ ਕੜਾਹ ਮੰਨ ਲਿਆ ਗਿਆ। ਮੰਨ ਲਓ ਵੀ ਕੋਈ ਬੀਜੇਪੀ ਉਹਨੂੰ ਵਰਤ ਰਹੀ ਹੈ ਵੋਟਾਂ ਵਾਸਤੇ, ਉਹਨੂੰ ਪੈਰੋਲ ਦੇ ਦਿੰਦੀ ਆ ਜਾਂ ਫਰਲੋ ਦੇ ਦਿੰਦੀ ਆ, ਠੀਕ ਹੈ ਜੀ, ਸਰਸੇ ਵਾਲੇ ਨੂੰ ਉਹਨੂੰ ਪੈਰੋਲ ਦੇ ਕੇ ਜਾਂ ਫਰਲੋ ਦੇ ਕੇ ਬਾਹਰ ਕੱਢ ਦਿੰਦੀ ਆ। ਤੇ ਉਹ ਇਹਨਾਂ ਨੂੰ ਲੱਗ ਰਿਹਾ ਪੂਰਾ ਪਤਾ ਵੀ ਆਮ ਆਦਮੀ ਪਾਰਟੀ ਵਾਲਿਆਂ ਦੇ ਕਾਂਗਰਸ ਨੂੰ ਵੀ ਇਹ ਹੁਣ ਵੋਟਾਂ ਪਵਾਊਗਾ ਉਧਰ ਸਰਸੇ ਵਿੱਚ ਬੀਜੇਪੀ ਵਾਲਿਆਂ ਨੂੰ, ਆਪਾਂ ਇੱਧਰੋਂ ਟੀਵੀ ਟੈਟ ਕਰ ਦੋ ਸਰਸੇ ਵਾਲੇ ਦੀ, ਇੱਥੇ ਕੇਸ ਚਲਾਉਣ ਦੀ ਗੱਲ ਕਰ ਦੋ।
ਹੂੰ
ਤੇ ਇੱਥੇ ਕੇਸ ਚਲਾਉਣ ਦੀ ਗੱਲ ਸ਼ੁਰੂ ਹੋ ਗਈ ਹੈ ਤੇ ਸਾਈਨ ਹੋਣਗੇ ਅੱਜ ਕੱਲ੍ਹ 'ਚ। ਤੇ ਉਹ ਜੇਕਰ ਉਹਨਾਂ ਨੇ ਉੱਪਰੋਂ ਕੋਈ ਫੈਸਲਾ ਹੋ ਗਿਆ ਵੀ ਭਾਈ ਇੱਦਾਂ ਨਾ ਕਰੋ ਤੁਸੀਂ, ਅਸੀਂ ਵੋਟਾਂ ਤੁਹਾਨੂੰ ਹੀ ਪਵਾ ਦਾਂਗੇ, ਜੇ ਗੱਲ ਕੋਈ ਹੋ ਗਈ ਤਾਂ ਸ਼ਾਇਦ ਉਹ ਸਾਈਨ ਲਟਕ ਜਾਣ। ਇਹ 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 ਸਰਸੇ ਵਾਲਾ ਸਰਸੇ ਵਾਲਾ ਦਾ ਉਲਝ ਗਿਆ ਧਰਮਿੰਦਰ ਜੀ।
ਹੂੰ
ਉਹ ਤਾਂ ਇੱਕ ਤਰ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਹੋ ਚੁੱਕਿਆ, ਤਾਂ ਫਸ ਚੁੱਕਿਆ ਸਿਆਸੀ ਸਟੰਟ ਦੇ ਕਬਜ਼ੇ ਵਿੱਚ। ਉਹਨੂੰ ਤਾਂ ਘੇਰਾਬੰਦੀ ਕਰ ਲਈ ਆ ਅਭਿਮਨਿਊ ਵਰਗੀ, ਉਹਨੂੰ ਨਿਕਲ ਨਹੀਂ ਦੇ ਰਹੇ ਉਹ ਚੱਕਰ ਵੀ ਵਿੱਚੋਂ। ਉਹ ਮਾੜਾ ਜਿਹਾ ਵੀ ਨਿਕਲਣ ਦੀ ਕੋਸ਼ਿਸ਼ ਕਰਦਾ, ਨਾਲ ਦੇ ਨਾਲ ਉਹਦੇ ਉੱਪਰ ਕੋਈ ਨਾ ਕੋਈ ਗੱਲ ਕਰ ਦਿੰਦੇ ਆ, ਕਦੇ ਉਹਦੇ ਉੱਪਰ ਕੇਸ ਚਲਾ ਦਿੰਦੇ ਆ, ਕਦੇ ਉਹਨੂੰ ਬੁਲਾ ਲੈਂਦੇ ਆ, ਕਦੇ ਉਹਨੂੰ ਜੇਲ੍ਹ 'ਚ ਬਾਹਰ ਨਹੀਂ ਆਉਣ ਦਿੰਦੇ, ਕਦੇ ਜੇਲ੍ਹ 'ਚ ਟਿਮੜੀ ਟਟ ਕਰ ਦਿੰਦੇ ਆ, ਉਹਦੀ ਕੁਛ ਨਾ ਕੁਛ ਕਰ ਦਿੰਦੇ ਆ। ਉਹ ਤਾਂ ਉੱਥੇ ਫਸ ਕੇ ਰਹਿ ਗਿਆ ਸਰਸੇ ਵਾਲਾ ਤਾਂ ਜੇਲ੍ਹ ਦੇ ਅੰਦਰ, ਤੇ ਬਾਹਰ ਵੀ ਉਹ ਤਾਈ ਵੋਟਾਂ ਕਰਕੇ ਆਉਂਦਾ ਬਾਹਰ ਉਹ, ਤੇ ਉਹ ਇੱਕ ਵੋਟਾਂ ਦਾ ਖਜ਼ਾਨਾ ਬਣ ਕੇ ਰਹਿ ਗਿਆ ਸਿਆਸੀ ਸਿਆਸੀ ਲੋਕਾਂ ਵਾਸਤੇ, ਜਿਹੜਾ ਕਿ ਮੇਰੇ ਖਿਆਲ 'ਚ ਉਹਦੇ ਵਾਸਤੇ ਚੰਗਾ ਜਾਂ ਮਾੜਾ ਮੈਨੂੰ ਤਾਂ ਪਤਾ ਨਹੀਂ, ਕਿਉਂਕਿ ਜੇਲ੍ਹ ਵਿੱਚ ਉਹ ਕਿਹੜਾ ਰਹਿਣਾ ਚੰਗਾ ਹੁੰਦਾ, ਉਹ ਤਾਂ ਮਾੜੇ ਹੁੰਦਾ ਜੇਲ੍ਹ 'ਚ ਰਹਿਣਾ ਤਾਂ। ਤੋ ਸਰਸੇ ਵਾਲਾ ਇੱਕ ਗੁੱਡੀ ਬਣ ਚੁੱਕੀ ਹੈ, ਇੱਕ ਕਠਪੁਤਲੀ ਬਣ ਚੁੱਕੀ ਹੈ ਇਹਨਾਂ ਵਾਸਤੇ, ਇਹ ਜਿਵੇਂ ਮਰਜ਼ੀ ਉਹਨੂੰ ਨਚਾਈ ਜਾਂਦੇ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।